ਅੱਜ ਦੀ ਵੀਡੀਓ ਬਹੁਤ ਖਾਸ ਹੈ, ਜਰੂਰ ਸਮਾਂ ਕੱਢ ਕੇ ਦੇਖੋ, ਦੇਖਣ ਵਾਲੀ ਹੈ। ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਅਸੀਂ ਤੁਹਾਨੂੰ ਕੁਝ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕੁਝ ਨਵੀਆਂ ਸ਼ਖਸੀਅਤਾਂ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਏ ਦਿਨ ਅਸੀਂ ਤੁਹਾਨੂੰ ਕੁਝ ਨਾ ਕੁਝ ਵੱਖਰਾ ਦਿਖਾਈਏ। ਤੇ ਅੱਜ ਇੱਕ ਅਖਬਾਰ ਅਹ, ਜਿਹੜਾ ਵੇਚ ਕੇ ਤੇ ਬਾਈ ਬੜੇ ਲੰਬੇ ਸਮੇਂ ਦਾ ਇੱਕ ਸਾਈਕਲ ਦੇ ਉੱਤੇ ਅਹ, ਜਿਹੜਾ ਅਖਬਾਰ ਵੇਚਦਾ, ਲੰਬੇ ਸਮੇਂ ਦਾ ਇਹਨਾਂ ਪਿੰਡਾਂ ਦੇ ਵਿੱਚ ਆਉਂਦਾ। ਅੱਜ ਵੀ ਉਹ ਸਾਡੇ ਨਾਲ ਵੀਰ ਇੱਥੇ ਮੌਜੂਦ ਸੀਗਾ ਤੇ ਅਸੀਂ ਸਾਨੂੰ ਆਉਂਦਾ ਉਹ ਰਸਤੇ ਦੇ ਵਿੱਚ ਮਿਲਿਆ ਤੇ ਬਾਈ ਕੈਮਰਾਮੈਨ ਤੁਹਾਨੂੰ ਉਹ ਦਿਖਾਉਂਦਾ, ਉਹ ਸਾਈਕਲ ਤੇ ਜਿਹੜਾ ਆ ਰਿਹਾ ਸੀਗਾ। ਤੇ ਅਸੀਂ ਸੋਚਿਆ ਕਿਉਂ ਨਾ ਇਹ ਬਾਈ ਦੀ ਜਿਹੜੀ ਗੱਲਬਾਤ ਆ ਆਪਾਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰੀਏ। ਇਹ ਵੀਰ ਲੰਬੇ ਸਮੇਂ ਤੋਂ ਜਿਹੜਾ ਅਖਬਾਰ ਵੇਚਦਾ, ਇਹਨੂੰ ਅਸੀਂ ਕਾਫੀ ਪੁਰਾਣੇ ਜਾਣਦੇ ਆ। ਇਸੇ ਦਾ ਮੇਰਾ ਪਿੰਡ ਆਪਦਾ ਰਾਮਗੜ੍ਹ ਚੁੰਗਾ ਹੀ ਆ ਤੇ ਲੰਬੇ ਸਮੇਂ ਤੋਂ ਮੈਂ ਇਹਨੂੰ ਜਾਣਦਾ ਸੀ। ਬਾਈ ਅਹ, ਰਜਿੰਦਰ, ਦੋ ਮਿੰਟ ਲਾਓ ਸਾਈਕਲ ਪਾਸੇ, ਆਪਾਂ ਕੋਈ ਗੱਲਬਾਤ ਕਰਦੇ ਆ। ਤੇ ਅੱਜ ਮਨ ਨੂੰ ਸ- ਇੱਕ ਹੋਇਆ ਵੀ ਕਿਉਂ ਨਾ ਆਪਾਂ ਬਾਈ ਦੀ ਇੱਕ ਕਿਰਤ ਆ ਯਾਰ, ਕਿੱਡੀ ਵੱਡੀ ਕਿਰਤ ਆ। ਆਜੋ ਮਾੜਾ ਸਾਈਡ ਤੇ ਆਜੋ ਇੱਥੇ ਸ਼ਾਮੇ ਵੀ ਆਪਾਂ ਬਹੁਤ ਵੱਡੀ ਇੱਕ ਜਿਹੜੀ ਕਿਰਤ ਆ। ਬੈਠੋ ਜੀ, ਬੈਠ ਕੇ ਕਰਦੇ ਆਪਾਂ ਗੱਲਬਾਤ। ਪਹਿਲਾਂ ਤਾਂ ਆਪਾਂ ਚੈਨਲ ਤੇ ਜਿਹੜਾ ਇਹਨਾਂ ਦਾ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਅਹ ਰਜਿੰਦਰ ਬਾਈ, ਕਿਵੇਂ ਹੈ, ਅਹ ਤੁਹਾਡਾ ਕੰਮ ਆ ਜਿਹੜਾ, ਤੁਸੀਂ ਕਿਹੜੇ ਸਾਲ ਦੇ ਵਿੱਚ ਜਿਹੜਾ ਸ਼ੁਰੂ ਕੀਤਾ ਸੀ?
ਨੱਬੇ ਸਾਲ ਚ।
ਅੱਛਾ, ਉੱਨੀ ਸੌ ਨੱਬੇ ਦੇ ਵਿੱਚ।
ਹਾਂਜੀ।
ਉੱਨੀ ਸੌ ਨੱਬੇ ਦੇ ਵਿੱਚ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਤੁਸੀਂ ਸੋਚ ਲਓ ਵੀ ਜਿਹੜੇ ਚੌਂਤੀ ਪੈਂਤੀ ਸਾਲ ਹੋ ਗਏ ਨਾ।
ਹਾਂਜੀ।
ਤੇ ਅੱਜ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਹੈਗੀ ਉੱਨੀ ਸੌ ਇਕਹੱਤਰ ਦਾ ਜਨਮ ਹੈ ਜੀ।
ਅੱਛਾ, ਉੱਨੀ ਸੌ ਇਕਹੱਤਰ ਦਾ ਜਨਮ ਆ, ਯਾਨੀ ਕਿ ਉਨੱਤੀ ਕੁ ਸਾਲ ਉਹ ਤੇ ਚੌਵੀ ਕੁ ਸਾਲ ਇਹ ਹੋ ਗਏ, ਅਹ ਚੁਰੰਜਾ, ਤਰਵੰਜਾ, ਚੁਰੰਜਾ ਸਾਲ ਉਮਰ ਹੋ ਗਈ।
ਹਾਂਜੀ। ਹਾਂਜੀ।
ਅਹ ਨਹੀਂ, ਤਰਵੰਜਾ ਚੁਰੰਜਾ ਸਾਲ ਉਮਰ ਆ। ਤੇ ਅੱਜ ਸਕੂਲ ਇੰਨਾ ਕਿੰਨਾ ਸਾਈਕਲ ਤੇ ਜਿਹੜਾ ਸਫ਼ਰ ਆ, ਕਿੰਨੇ ਕਿਲੋਮੀਟਰ ਦਾ ਕਰਦੇ ਹੋ?
ਪਹਿਲਾਂ ਤਾਂ ਕੱਢਦੇ ਸੀ ਜੀ, ਤੇਰਾਂ ਪਿੰਡ ਕੱਢਦੇ ਸੀ।
ਅੱਛਾ।
ਹੁਣ ਛੇ ਕੀ ਕੱਢਦੇ ਆ ਜਾਣੀ।
ਮੁਕਤਸਰ ਤੋਂ ਸ਼ੁਰੂ ਹੁੰਦੇ ਸੀ।
ਹਾਂਜੀ।
ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਸੀ ਪਹਿਲਾਂ?
ਪਹਿਲਾਂ ਬੱਲਮਗੜ੍ਹ, ਮੌੜਾ, ਰਾਮਗੜ੍ਹ ਚੁੰਗਾ, ਕੋੜਿਆਂ ਵਾਲੀ, ਕਾਲਗੜ੍ਹ, ਫਤਨ ਵਾਲਾ, ਇਧਰ ਕਾਲੇ ਵਾਲਾ, ਮਦਰ ਆਹ ਜਵਾਰੇ ਵਾਲਾ।
ਅੱਛਾ, ਜਵਾਰੇ ਵਾਲ ਤੱਕ ਵੀ ਜਾਂਦੇ ਸੀ।
ਹਾਂਜੀ।
ਤੇ ਉਦੋਂ ਤਾਂ ਉਹਨਾਂ ਟਾਈਮਾਂ ਦੇ ਵਿੱਚ ਤਾਂ ਅਖਬਾਰਾਂ ਦੀ ਗਿਣਤੀ ਵੀ ਬਹੁਤ ਆਈ, ਤਾਂ ਤੁਹਾਡੇ ਕੋਲ ਥੋੜੇ ਅਖਬਾਰਾਂ ਦਾ। ਪਹਿਲਾਂ ਸਟਾਰਟਿੰਗ ਦੇ ਵਿੱਚ ਕਿੰਨੇ ਅਖਬਾਰ ਹੁੰਦੇ ਸੀ?
ਹੁਣ ਤਾਂ ਦੋ- ਜਦੋਂ ਅੱਠ ਸੌ ਅਖਬਾਰ ਹੁੰਦਾ ਸੀ, ਸੱਤ ਅੱਠ।
ਅੱਛਾ, ਸਟਾਰਟਿੰਗ ਦੇ ਵਿੱਚ।
ਹਾਂਜੀ।
ਠੀਕ ਹੈ। ਤੇ ਹੁਣ ਅਖਬਾਰ ਕਿੰਨੇ ਕਾ ਜਿਹੜੇ ਹੁਣ?
ਹੁਣ ਤਾਂ ਦੋ ਸੌ ਰਹਿ ਗਏ।
ਅੱਛਾ, ਤੇ ਬੜਾ ਲੰਬਾ ਸਮਾਂ ਅਸੀਂ ਤੁਹਾਨੂੰ ਦੇਖਦੇ ਹਾਂ, ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਹੀ ਆਉਂਦੇ ਹਨਾ, ਤੇ ਇਹ ਜ਼ਿਆਦਾ ਮਾਰ ਤਾਂ ਅਖਬਾਰ ਦੇ ਵਿੱਚ ਲੋਕਡਾਊਨ ਦੇ ਵਿੱਚ ਹੀ ਪਈ ਹੋਣੀ ਆ।
ਲੋਕਡਾਊਨ 'ਚ ਹੀ ਲੋਕੀ ਚੱਕਦੇ ਹੀ ਨਹੀਂ ਸੀ, ਉਸੇ ਤਰ੍ਹਾਂ ਹੀ ਪਿਆ ਰਹਿੰਦਾ ਸੀ ਅਖਬਾਰ।
ਅੱਛਾ, ਉਦੋਂ ਤਾਂ ਹਾਂ ਲੋਕਾਂ ਨੇ ਹੱਥ ਲਾਉਣੇ ਵੀ ਬੰਦ ਕਰਤੇ ਸੀ ਨਾ ਅਖਬਾਰ ਨੂੰ।
ਹਮ,
ਤੇ ਇਹਦਾ ਬਈ ਕਮਾਈ ਤੇ ਬਹੁਤ ਫਰਕ ਪਿਆ ਹੋਣਾ, ਜਿਵੇਂ ਤੁਸੀਂ ਅੱਠ ਸੌ ਕਹੀ ਨੇ, ਜਦੋਂ ਅੱਠ ਸੌ ਅਖਬਾਰ ਵਿਕਦਾ ਸੀ ਉਦੋਂ ਤਾਂ ਤੁਹਾਨੂੰ ਵਧੀਆ ਜਿਹੜਾ ਮਹੀਨੇ ਦਾ ਚੰਗੇ ਰੁਪਈਏ ਬਣ ਜਾਂਦੇ ਹੋਣੇ।
ਹਾਂਜੀ, ਵਧੀਆ ਬਣਦੇ ਸੀ।
ਅੱਛਾ।
ਤੇ ਹੁਣ ਤਾਂ ਸਾਰੇ ਪੰਜ ਕੁ ਹਜ਼ਾਰ ਜੇ ਸੱਤ ਕੁ ਹਜ਼ਾਰ ਬਣਦਾ ਜਾਣੀ।
ਅੱਛਾ, ਪੰਜ ਸੱਤ ਹਜ਼ਾਰ। ਨਹੀਂ, ਸਾਈਕਲ ਤੇ ਕਿਲੋਮੀਟਰ ਕਿੰਨੇ ਕੁ ਅੰਦਾਜ਼ੇ ਨਾਲ ਹੁਣ ਕਿੰਨੇ ਕਿਲੋਮੀਟਰ ਚਲਾਉਂਦੇ?
ਹੁਣ ਪੰਜਾਹ ਕਿਲੋਮੀਟਰ ਹੋ ਜਾਂਦੇ।
ਅੱਛਾ, ਹੁਣ ਵੀ ਪੰਜਾਹ ਕਿਲੋਮੀਟਰ ਚੱਲਦਾ ਡੇਲੀ ਰੂਟੀਨ ਹੀ ਬਣਿਆ।
ਹਾਂਜੀ।
ਤੇ ਕਿੰਨੇ ਵਜੇ ਜਿਹੜਾ ਤੁਸੀਂ ਸਵੇਰ ਸ਼ੁਰੂ ਕਰਦੇ ਆ?
ਛੇ ਕੁ ਵਜੇ ਚੱਲਦੇ ਆ ਜੀ।
ਅੱਛਾ, ਛੇ ਵਜੇ ਚੱਲਦੇ ਆ। ਤੇ ਅੱਜ ਤੁਹਾਨੂੰ ਇਹ ਵੀ ਸੱਚ ਦੱਸਦੀ ਹੈ, ਸਾਡੇ ਪਿੰਡਾਂ ਦੇ ਵਿੱਚ ਜਿਵੇਂ ਕਹਿ ਦਿੰਦੇ ਵੀ ਮੁਕਤਸਰ ਦੇ ਨਾਲ ਜਿਹੜੇ ਸਾਡੇ ਪਿੰਡ ਲੱਗਦੇ ਆ, ਇਹਨਾਂ ਪਿੰਡਾਂ 'ਚ ਅਖਬਾਰ ਆ ਜਿਹੜਾ ਦੋ ਵਜੇ ਦਾ ਸਮਾਂ ਹੋ ਗਿਆ, ਸਮਾਂ ਹੋ ਗਿਆ।
ਹਾਂ।
ਹਜੇ ਰਾਮਗੜ੍ਹ ਚੁੰਗਾ ਦੀ ਐਂਟਰੀ ਤੇ ਆ ਤੁਸੀਂ, ਮੈਨੂੰ ਲੱਗਦਾ ਇੱਕ ਦੋ ਘਰਾਂ ਦੇ ਵਿੱਚ ਹੀ ਆ ਜੇ ਆ ਸਟਾਰਟਿੰਗ ਹੀ ਇੱਧਰੋਂ।
ਹਾਂਜੀ।
ਹਜੇ ਪਿੰਡ ਦੇ ਵਿੱਚ ਤਾਂ ਅਖਬਾਰ ਦੇਣੇ ਆ, ਤੇ ਲੋਕ ਇਸ ਤਰ੍ਹਾਂ ਨਹੀਂ ਚਾਹੁੰਦੇ ਵੀ ਸਾਨੂੰ ਸਵੇਰੇ ਅਖਬਾਰ ਦਿਆ ਕਰੋ ਤੇ ਅਸੀਂ ਤਾਂ ਹੀ, ਉਹਦੇ ਕਾਰਨ ਤਾਂ ਨਹੀਂ ਘਟ ਗਏ ਸਵੇਰੇ ਅਖਬਾਰ?
ਹਾਂਜੀ। ਨਹੀਂ, ਵੈਸੇ ਹੀ ਘਟੇ, ਲੋਕਡਾਊਨ ਤੋਂ ਹੀ ਘਟੇ ਆ।
ਅੱਛਾ।
ਨੈਟ ਜਣੀ ਵੇਖਣ ਲੱਗ ਗਏ ਲੋਕ, ਬਜ਼ੁਰਗ ਹੈਗੇ, ਆਪਾਂ ਤਾਂ ਬਜ਼ੁਰਗਾਂ ਕਰਕੇ ਆ ਰਹੇ ਹਾਂ ਜਣੀ।
ਅੱਛਾ।
ਉਹਨਾਂ ਦਾ ਸਮਾਂ ਬਤੀਤ ਹੋ ਜਾਂਦਾ।
ਅੱਛਾ ਅੱਛਾ।
ਤੇ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ ਸਮਝਿਆ ਨਹੀਂ ਜਾਂਦਾ ਤੇ ਉਹ ਟਾਈਮ ਪਾਸ ਕਰਦੇ ਅਖਬਾਰ ਰਾਹੀਂ।
ਅੱਛਾ ਅੱਛਾ। ਤੇ ਤੁਸੀਂ ਇਕੱਲੇ ਹੁਣ ਤਾਂ ਵੀ ਬਜ਼ੁਰਗਾਂ ਨੂੰ ਇੱਕ ਅਖਬਾਰ ਦੇਣ ਵੀ ਉਹਨਾਂ ਉਹਨਾਂ ਦੇ ਬਾਰੇ ਤੁਰੇ ਫਿਰਦੇ ਹੋ।
ਹਾਂਜੀ।
ਕਿਉਂਕਿ ਕਮਾਈ ਤਾਂ ਬਹੁਤ ਘੱਟ ਗਈ, ਮੈਨੂੰ ਨਹੀਂ ਲੱਗਦਾ ਕੋਈ ਪੰਜਾਹ ਕਿਲੋਮੀਟਰ ਸਾਈਕਲ ਚਲਾ ਕੇ ਕੋਈ ਚਾਰ ਪੰਜ ਹਜ਼ਾਰ ਚ ਕੰਮ।
ਬਜ਼ੁਰਗਾਂ ਕਰਕੇ ਹੀ ਆ ਰਹੇ ਆ।
ਠੀਕ ਠੀਕ ਹੈ। ਤੇ ਹੁਣ ਤਾਂ ਮ, ਜਿਹੜੇ ਕੰਮ ਆ ਅਖਬਾਰਾਂ ਦੇ ਵੀ ਇੰਨੇ ਜ਼ਿਆਦਾ, ਜਿਵੇਂ ਕਿ ਅੱਠ ਸੌ ਤੋਂ ਲੈ ਕੇ ਚਾਰ ਸੌ ਤੱਕ ਆ ਗਿਆ, ਤੇ ਤੁਹਾਡੇ ਕੋਈ ਬੱਚੇ ਨਹੀਂ ਹੁਣ ਕਹਿੰਦੇ ਵੀ ਤੁਸੀਂ ਰੈਸਟ ਕਰ? ਕਿੰਨੇ ਪਰਿਵਾਰ ਬਾਰੇ ਵੀ ਦੱਸ ਦਿਓ, ਕਿੰਨੇ ਬੱਚੇ ਕਿੰਨੇ?
ਮੇਰੇ ਦੋ ਮੁੰਡੇ, ਇੱਕ ਗੁੱਡੀ ਹੈ ਜੀ।
ਅੱਛਾ, ਬੱਚੇ ਵੀ ਤੁਹਾਡੇ ਵੱਡੇ ਹੋਣਗੇ ਹੁਣ
ਹਾਂਜੀ ਹਾਂਜੀ, ਡਬਲ ਐਮ ਏ ਕਰੀ ਬੈਠੇ ਦੋ।
ਤਾਂ? ਅੱਛਾ ਅੱਛਾ, ਠੀਕ ਹੈ।
ਤੇ ਗੁੜੀਆ ਬੀ ਏ ਕਰ ਰਹੀ।
ਅੱਛਾ, ਹੁਣ ਤੇ ਹੁਣ ਬੱਚੇ ਨਹੀਂ ਕਹਿੰਦੇ ਵੀ ਤੁਸੀਂ ਕੋਈ ਵਹੀਕਲ ਵਗੈਰਾ ਤੇ ਜਾਓ ਜਾਂ?
ਕਹਿੰਦੇ ਤਾਂ ਹੈ, ਫਿਰ ਅ- ਸਿਹਤ ਇਹਦੇ 'ਚ ਵਧੀਆ ਰਹਿੰਦੀ।
ਅੱਛਾ, ਜ਼ਿਆਦਾ ਤਾਂ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਵੀ ਜ਼ਿਆਦਾ ਸਾਈਕਲਿੰਗ ਕਰਦੇ ਹੋ।
ਹਾਂਜੀ। ਹਾਂਜੀ, ਆਪਾਂ ਨੂੰ ਕੋਈ ਗਰਮੀ ਸਰਦੀ ਦਾ ਨਹੀਂ ਹੁੰਦਾ ਜੀ ਮਹਿਸੂਸ।
ਅੱਛਾ। ਠੀਕ ਹੈ।
ਉਸੇ ਤਰ੍ਹਾਂ ਹੀ ਪੱਕੇ ਹੋਏ ਆ।
ਅੱਛਾ, ਠੀਕ ਆ। ਜਿਵੇਂ ਹੁਣ ਛਿਆਲੀ ਸੰਤਾਲੀ ਡਿਗਰੀ, ਅੜਤਾਲੀ ਵੀ ਟੈਂਪਰੇਚਰ ਆ, ਤੇ ਤੁਸੀਂ ਦੁਪਹਿਰੇ ਉਸੇ ਤਰ੍ਹਾਂ ਸਾਈਕਲਿੰਗ ਚਲਾਉਂਦੇ?
ਉਸੇ ਤਰ੍ਹਾਂ ਹੀ।
ਠੀਕ ਹੈ।
ਬਸ ਹਵਾ ਕਰਕੇ ਹੀ ਹੋ ਜਾਂਦਾ ਥੋੜਾ ਜਿਹਾ, ਅੱਗੋਂ ਹਵਾ ਹੋ ਗਈ ਤਾਂ।
ਅੱਛਾ।
ਨਹੀਂ ਤਾਂ ਬਸ ਉਸੇ ਤਰ੍ਹਾਂ ਹੀ ਆ।
ਜਿਹੜੇ ਅਖਬਾਰ ਪਿੰਡ 'ਚ ਤੁਸੀਂ ਲਾਸਟ ਪਿੰਡ ਦੇ ਵਿੱਚ ਜਾਂਦੇ ਹੋ, ਜਿੱਥੋਂ ਅਖਬਾਰ ਤੁਸੀਂ ਖਤਮ ਕਰਦੇ ਹੋ, ਉੱਥੇ ਕਿੰਨਾ ਟਾਈਮ ਹੋ ਜਾਂਦਾ?
ਉੱਥੇ ਚਾਰ ਕੁ ਵੱਜ ਜਾਂਦੇ।
ਅੱਛਾ, ਚਾਰ ਵਜੇ ਜਿਹੜਾ ਅਖਬਾਰ ਤੁਸੀਂ ਦਿੰਦੇ ਆ ਤੇ ਉਹ ਤਾਂ- ਉਹ ਵੀ ਉਵੇਂ ਇੰਤਜ਼ਾਰ ਹੀ ਕਰਦੇ ਰਹਿੰਦੇ?
ਉਸੇ ਤਰ੍ਹਾਂ ਹੀ, ਉਹਨਾਂ ਨੂੰ ਪਤਾ ਹੀ ਹੁੰਦਾ ਹੀ ਟਾਈਮ ਦਾ ਆ ਰਿਹਾ।
ਅੱਛਾ, ਜਿਹੜੇ ਮੈਨੂੰ ਲੱਗਦਾ ਬ- ਬਹੁਤ ਪੁਰਾਣੇ ਘਰ ਵੀ ਤੁਹਾਡੇ ਨਾਲ ਜੁੜੇ ਹੋਣਗੇ, ਉਹ ਉਦੋਂ ਦੇ ਜੁੜੇ ਜਦੋਂ ਤੋਂ ਸਟਾਰਟ ਕੀਤਾ?
ਉਸੇ ਤਰ੍ਹਾਂ ਦੇ ਜੁੜੇ, ਕੋਈ ਨਹੀਂ ਹਟਾ ਕੇ ਰਾਜੀ।
ਅੱਛਾ, ਤੇ ਲੋਕਡਾਊਨ ਚ ਇੱਕ ਵਾਰੀ ਤਾਂ ਬਿਲਕੁਲ ਕੰਮ ਬੰਦ ਹੋ ਗਿਆ?
ਵੀ ਆਉਂਦਾ ਆਈ ਆ। ਇੱਕ ਵਾਰੀ ਤਾਂ ਬਿਲਕੁਲ ਹੀ ਹੋ ਗਿਆ।
ਅੱਛਾ, ਉਸ ਤੋਂ ਬਾਅਦ ਉਵੇਂ ਰੁਟੀਨ ਦੇ ਵਿੱਚ ਸ਼ੁਰੂ ਹੋ ਗਿਆ?
ਹੂੰ।
ਹੁਣ ਜਿਹੜੇ ਪਰਿਵਾਰ ਕੋਈ ਪੁਰਾਣੇ ਇਹੋ ਜਿਹੇ ਵੀ ਹੈਗੇ ਜਿਹੜੇ ਜਿੱਦਣ ਤੁਸੀਂ ਅਖਬਾਰ ਪਹਿਲੇ ਦਿਨ ਸ਼ੁਰੂ ਕੀਤਾ ਸੀਗਾ ਤੇ ਉਦੋਂ ਤੋਂ ਹੀ ਅੱਜ ਤੱਕ ਵੀ ਤੁਹਾਡੇ ਨਾਲ ਜੁੜੇ ਹੋਣ?
ਹਾਂਜੀ, ਜਦੋਂ ਦੇ ਹੀ ਜੁੜੇ ਸਾਰੇ ਹੀ।
ਅੱਛਾ।
ਤਕਰੀਬਨ ਸਾਰੇ ਜਦੋਂ ਦੇ ਹੀ ਆ, ਜਿਹਨੇ ਪਿਆਰ ਆ ਉਹਨਾਂ ਦਾ।
ਅੱਛਾ, ਤੇ ਤੁਹਾਡਾ ਤਾਂ ਲੰਬਾ ਸਮਾਂ ਰਿਹਾ ਹਨਾ। ਹੁਣ ਇੱਕ ਮੋਬਾਈਲ ਯੁੱਗ ਨੇ ਕਹਿ ਦਈਏ ਜਾਂ ਇੰਟਰਨੈਟ ਯੁੱਗ ਨੇ ਜਿਹੜਾ ਤੁਹਾਡਾ ਇਹ ਥੋੜਾ ਜਿਹਾ ਕੰਮ ਦੇ ਵਿੱਚ ਜ਼ਰੂਰ ਰੁਕਾਵਟ ਆਈ ਹੋਊਗੀ।
ਹਾਂਜੀ।
ਇਹ ਸੀ ਵੀਰ, ਅੱਜ ਕਾਫੀ ਵਾਰੀ ਸੋਚਿਆ ਸੀਗਾ ਇਹ ਜਦੋਂ ਵੀ ਕਿਤੇ ਰਸਤੇ 'ਚ ਮਿਲਦਾ ਤੇ ਅਸੀਂ ਜ਼ਰੂਰ ਕਿਹਾ ਸੀ ਵੀ ਤੁਹਾਡੇ ਜਿਹੜਾ ਦਰਸ਼ਕਾਂ ਦੇ ਇਹਨੂੰ ਸਨਮੁਖ ਕਰਾਂਗੇ, ਕਿਉਂਕਿ ਇੱਕ ਸੱਚੀ ਕਿਰਤ ਆ, ਸੱਚੀ ਕਿਰਤ ਵਾਲਾ, ਕਿਉਂਕਿ ਪੰਜਾਹ ਕਿਲੋਮੀਟਰ ਹੁਣ ਵੀ ਬਾਈ ਚਲਾਉਂਦਾ, ਪਹਿਲਾਂ ਤਾਂ ਫਿਰ ਉਹ ਬਾ- ਜ਼ਿਆਦਾ ਕਿਲੋਮੀਟਰ ਬਣ ਜਾਂਦਾ ਹੁਣ ਜਦੋਂ।
ਪਹਿਲਾਂ ਤਾਂ ਜ਼ਿਆਦੇ ਬਣ ਜਾਂਦੇ ਜਵਾਰੇ ਵਾਲੇ ਤੱਕ ਜੀ।
ਅੱਛਾ, ਉਹ ਤਾਂ
ਜਦੋਂ ਤਾਂ ਇੱਕ ਡੇਢ ਵਜੇ ਨਿਬੇੜ ਦੇਈਦਾ ਸੀ ਕੰਮ ਜੀ।
ਅੱਛਾ, ਉਦੋਂ ਵੀ ਹੈ।
ਹਾਂ।
ਤੇ ਹੁਣ ਵੀ ਹੁਣ-
ਹੁਣ ਜਣੀ ਅਖਬਾਰ ਕੁਛ ਤਾਂ ਮਾੜਾ ਜਿਹਾ ਲੇਟ ਆਉਂਦਾ ਸੱਤ ਵਜੇ।
ਅੱਛਾ।
ਪਹਿਲਾਂ ਤਾਂ ਸਾਰੇ ਚਾਰ ਵਜੇ ਆ ਜਾਂਦੇ ਸੀ।
ਅੱਛਾ, ਪਹਿਲਾਂ ਤੁਸੀਂ ਕਿੰਨੇ ਵਜੇ ਸ਼ੁਰੂ ਕਰ ਲੈਂਦੇ ਸੀ ਜਿਹੜਾ?
ਪਹਿਲਾਂ ਚਾਰ ਪੰਜ ਕੁ ਵਜੇ ਸ਼ੁਰੂ ਕਰ ਲੈਂਦੇ।
ਅੱਛਾ, ਮੁਕਤਸਰ ਤੋਂ ਪੰਜ ਵਜੇ। ਤੇ ਤੁਹਾਡਾ ਜਿਹੜਾ ਖਾਣ ਪੀਣ ਦਾ ਫਿਰ ਸ਼ਡਿਊਲ ਕਿਵੇਂ, ਵਾਪਸ ਜਾ ਕੇ ਤੁਸੀਂ ਘਰੇ ਆਪਦਾ?
ਪਹਿਲਾਂ ਨਾਸ਼ਤਾ ਕਰਕੇ ਹੀ ਆਉਂਦਾ ਜੀ।
ਅੱਛਾ, ਤੇ ਉਸ ਤੋਂ ਬਾਅਦ ਤੁਸੀਂ ਦੋ ਵਜੇ ਜਾ ਕੇ ਫਿਰ ਖਾਣਾ ਖਾਂਦੇ ਸੀ?
ਹਾਂਜੀ ਹਾਂਜੀ।
ਤੇ ਬਾਕੀ ਤਾਂ ਲੋਕਾਂ ਨਾਲ ਫਿਰ ਇੰਨੇ ਸਾਲਾਂ ਦਾ, ਚੌਂਤੀ ਪੈਂਤੀ ਸਾਲਾਂ ਦਾ ਵੈਸੇ ਪਿਆਰ ਬਹੁਤ ਹੋਣਾ ਲੋਕਾਂ ਦੇ ਘਰਾਂ 'ਚ, ਕਿ ਇੰਨਾ ਟਾਈਮ ਹੀ ਨਹੀਂ ਮਿਲਦਾ ਹੋਣਾ ਤੁਹਾਨੂੰ?
ਹਾਂਜੀ। ਟਾਈਮ ਹੀ ਨਹੀਂ ਮਿਲਦਾ ਜੀ।
ਠੀਕ ਹੈ।
ਕਈ ਘਰਾਂ 'ਚ ਚਾਹ ਪਾਣੀ ਪੀਦਾ।
ਠੀਕ ਹੈ।
ਜਾਣੀ ਉਸੇ ਤਰ੍ਹਾਂ ਹੀ ਰੂਟੀਨ ਬਣਿਆ ਹੋਇਆ ਚਾਹ ਪਾਣੀ ਪੀਣ।
ਇਹ ਆ ਬਾਈ ਵੀ ਇਸ ਤਰ੍ਹਾਂ ਬਾਈ ਨੂੰ ਚੌਂਤੀ ਪੈਂਤੀ ਸਾਲ ਇੱਕ ਪੇਸ਼ੇ ਤੇ ਯਾਰ ਇੱਕ ਕੰਮ ਤੇ ਲਗਾਤਾਰ ਟਿਕਿਆ ਹੀ ਆਉਂਦਾ। ਵੀ ਇਹ ਹੁੰਦੇ ਆ ਮਿਹਨਤੀ, ਅਹ ਮਿਹਨਤੀ ਇਨਸਾਨ ਆਪਾਂ ਇਹਨਾਂ ਨੂੰ ਕਹਿ ਸਕਦੇ ਆ ਵੀ ਜਿਹੜੇ ਐਂ ਪੂਰੀ ਸਖਤ ਮਿਹਨਤ ਕਰਦੇ ਆ ਯਾਰ, ਕੋਈ ਧੁੱਪ ਨਹੀਂ ਦੇਖਣੀ, ਛਾਂ ਨਹੀਂ ਦੇਖਣੀ, ਵੀ ਲਗਾਤਾਰ ਆਪਣੇ ਜਿਹੜੇ ਕੰਮ ਤੇ। ਇੱਕ ਸੱਚ ਹੋਰ ਮੇਰੇ ਮਨ 'ਚ ਇੱਕ ਵਚਨ ਸੀ ਬਾਈ, ਤੁਹਾਡਾ ਕੰਮ ਤਾਂ ਇੱਕ ਇਹ ਵੀ ਇਸ 'ਚ ਤੁਸੀਂ ਛੁੱਟੀ ਨਹੀਂ ਜਮਾ ਮਾਰ ਸਕਦੇ।
ਨਹੀਂ ਜੀ, ਛੁੱਟੀ ਨਹੀਂ ਮਾਰ ਸਕਦੇ, ਮੀਂਹ ਹਨੇਰੀ ਆਵੇ, ਕੁਛ ਮਰਜ਼ੀ ਆਵੇ, ਦੇਣਾ ਹੀ ਪੈਂਦਾ।
ਅੱਛਾ। ਅੱਛਾ, ਨਹੀਂ ਇਹਦੇ 'ਚ ਜੇ ਮੰਨ ਕੇ ਚੱਲੋ ਜੇ ਕੋਈ ਅਹ, ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਜਾਂ ਕੋਈ ਰਿਸ਼ਤੇਦਾਰੀ ਦੇ ਵਿੱਚ ਹੀ ਹੁੰਦਾ ਤੇ ਉਦੋਂ ਕਿਵੇਂ ਐਡਜਸਟ ਕਰਦੇ ਹੋ?
ਉਹ ਜਾਣੀ ਕਰਨਾ ਪੈਂਦਾ ਰੈਸਟ ਜੀ।
ਅੱਛਾ।
ਜਾ ਵੜੀਦਾ ਜਾਣੀ ਵੇਚਦੀ, ਫਿਰ ਨਾ ਜਾਣੀ ਰੋਕ ਜੀ ਨਹੀਂ ਲਾਈਦੀ ਚਾਹ ਪਾਣੀ ਦੀ, ਬਸ ਤੇ ਐਂ ਵੰਡ ਕੇ ਕਿਸੇ ਵਹੀਕਲ ਵੂਕਲ ਤੇ ਜਾ ਕੇ ਪ੍ਰੋਗਰਾਮ ਅਟੈਂਡ ਕਰਕੇ ਫਿਰ ਆ ਜਾਈਦਾ, ਫਿਰ ਵੰਡ ਕੇ ਫਿਰ ਜਾ ਵੜੀਦਾ।
ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ, ਬਾਕੀ ਸਾਰੇ ਕੰਮਾਂ 'ਚ ਛੁੱਟੀ ਹੈ, ਮਤਲਬ ਇਕੱਲੇ ਤੁਹਾਡੇ ਕੰਮ 'ਚ ਛੁੱਟੀ ਨਹੀਂ।
ਹਾਂਜੀ ਹਾਂਜੀ।
ਤੁਹਾਡੇ ਕੋਲ ਫੋਨ ਵੀ ਹੈ ਨਹੀਂ ਸੱਚੇ ਵੀ ਪਹਿਲਾਂ ਵੀ ਤੁਸੀਂ ਜ਼ਿਕਰ ਕੀਤਾ ਨਾ।
ਨਹੀਂ, ਹਾਂਜੀ, ਹੁਣ ਵੈਸੇ ਹੀ ਨਹੀਂ ਰੱਖਦੇ।
ਤੇ ਤੇ ਤੁਹਾਡੇ ਨਾਲ ਸੰਪਰਕ ਫਿਰ ਕੋਈ ਕਿਵੇਂ ਕਰਦਾ ਜੇ ਕਿਸੇ ਨੇ ਕੋਈ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੈ ਕਿ ਬਸ ਆ?
ਜਾਣੀ ਤਕਰੀਬਨ ਟਾਈਮ ਦਾ ਹੀ ਪਤਾ ਲੋਕਾਂ ਨੂੰ ਸਾਰਿਆਂ ਨੂੰ ਵੀ ਇੰਨੇ ਵਜੇ ਆ।
ਠੀਕ ਹੈ। ਬਸ ਜਿਹੜੇ ਨੇ ਵੀ ਸੰਪਰਕ ਕਰਦਾ ਬਸ ਮਿਲ ਕੇ ਕਰਦਾ।
ਹਾਂਜੀ।
ਨਹੀਂ, ਫੋਨ ਦੀ ਤੁਹਾਨੂੰ ਆਦਤ ਨਹੀਂ ਜਾਂ ਫੋਨ ਕਿਉਂ ਨਹੀਂ ਰੱਖਿਆ? ਕਿਉਂਕਿ ਅੱਜ ਕੱਲ੍ਹ ਤਾਂ ਹਰੇਕ ਇੱਕ ਘਰੇ ਚਾਰ ਚਾਰ ਹੈਗੇ ਫੋਨ।
ਵੈਸੇ ਹੀ ਆਦਤ ਨਹੀਂ। ਕਈ ਵਾਰੀ ਕੰਮ ਕਹਿ ਦਿੰਦੇ ਨੇ, ਮੈਨੂੰ ਜਵਾਬ ਨਹੀਂ ਦੇਣਾ ਆਉਂਦਾ, ਫਿਰ ਮੈਨੂੰ ਉਹਦਾ ਫਿਰ ਕੰਮ ਕਰਨਾ ਹੀ ਪੈਂਦਾ ਕਿਸੇ ਦਾ ਵੀ, ਕੋਈ ਵੀ ਐਮਰਜੈਂਸੀ ਕੰਮ ਕਹਿ ਦੇ ਕੋਈ।
ਅੱਛਾ, ਠੀਕ ਹੈ। ਠੀਕ ਠੀਕ ਹੈ। ਹਾਂ ਹਾਂ। ਤੇ ਇਹਦੇ ਹੁਣ ਫਿਰ ਥਕਾਵਟ ਵੀ ਸਾਈਕਲ ਨਾਲ ਤਾਂ ਪੂਰੀ ਹੁੰਦੀ ਹੋਊਗੀ। ਕੋਈ ਤੁਹਾਨੂੰ ਕਿਸੇ ਕਿਸਮ ਦੀ ਕੋਈ ਦਵਾਈ ਵਗੈਰਾ ਤਾਂ ਨਹੀਂ ਖਾਂਦੇ ਹੋਵੋਗੇ ਇੰਨਾ, ਹਨਾ?
ਨਹੀਂ, ਕੋਈ ਮੈਡੀਸਨ ਨਹੀਂ।
ਠੀਕ ਹੈ। ਵੀ ਸਿਹਤ ਵੀ ਐ ਤੰਦਰੁਸਤ ਰਹਿੰਦੀ ਹੈ।
ਹਾਂਜੀ ਹਾਂਜੀ।
ਇਹ ਆ ਬਈ ਜਿਹੜਾ ਮਿਹਨਤ, ਇਹਨੂੰ ਕਹਿੰਦੇ ਅਸਲ ਮਿਹਨਤ, ਵੀ ਪੂਰਾ ਦਿਨ ਜਿਵੇਂ ਪੂਰਾ ਦਿਨ ਹੀ ਸਾਈਕਲ ਤੇ ਲੰਘ ਜਾਂਦਾ ਸਵੇਰ ਦੇ ਚੱਲੇ। ਬਾਈ ਨੇ ਹੁਣ ਜਿਵੇਂ ਦੱਸਿਆ ਵੀ ਚਲੋ ਅਖਬਾਰ ਸੱਤ ਕੁ ਵਜੇ ਆਉਂਦਾ ਤੇ ਕਿਸੇ ਟਾਈਮ ਪੰਜ ਵਜੇ ਵੀ ਘਰੋਂ ਨਿਕਲਦੇ ਸੀ। ਤੇ ਇਹਨਾਂ ਮਿਹਨਤ ਨੂੰ ਬਾਈ ਜਿਹੜਾ ਸਲਾਮ ਆ। ਤੇ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਅੱਗੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਗੇ ਤੋਂ ਵੀ ਸਾਡਾ ਇਸੇ ਤਰ੍ਹਾਂ ਕਨਸੈਪਟ ਆ ਜਿਹੜੇ ਜਾਰੀ ਰਹਿਣਗੇ। ਤੇ ਇਹ ਬਾਈ ਨਾਲ ਵੀ ਜਿਹੜੀ ਤੁਸੀਂ ਮਿਹਨਤ ਆ, ਇਹ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਤੇ ਇਸੇ ਤਰ੍ਹਾਂ ਸਾਡੇ ਚੈਨਲ Daily Report TV ਨੂੰ ਸਪੋਰਟ ਕਰਦੇ ਰਹੋ ਜੀ। ਤੁਸੀਂ ਦੇਖ ਰਹੇ ਹੋ Daily Report TV.